ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਕੌਰ ਸੰਧੂ ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੀ ਹੈਗੀ ਗੁੰਮ ਲੈਸ ਲਾਉਣੀ ਦੱਸਾਂਗੇ ਤੁਹਾਨੂੰ, ਹਨਾ। ਜਿਵੇਂ ਮਤਲਬ ਕਿ ਆ ਦੇਖੋ, ਚਾਕਾਂ ਤੇ ਘੇਰੇ ਤੇ ਸਾਰੀ ਜਿਹੜੀ ਚਾਰ ਚੁਫੇਰੇ ਆਪਾਂ ਨੇ ਗੁੰਮ ਲੈਸ ਲਾਉਣੀ ਹੈ, ਉਹਦੀ ਵੀਡੀਓ ਦਿੰਦੇ ਆ ਆਪਾਂ ਤੁਹਾਨੂੰ ਵੀ ਇਹ ਕਿੱਦਾਂ ਲਾਉਣੀ ਹੈ। ਕਿਉਂਕਿ ਕਈ ਵਾਰੀ ਮੇਰੇ ਭੈਣਾਂ ਚਾਕਾਂ ਤੇ ਤਾਂ ਲਾ ਲੈਂਦੀਆਂ ਨੇ ਵੀ ਨਾਲ ਦੀ ਨਾਲ ਘੇਰੇ ਤੇ ਨਹੀਂ ਜਿਹੜੀ ਹੈਗੀ ਮੋੜੀ ਜਾਂਦੀ। ਆਪਾਂ ਸਾਰੀ ਇੱਥੋਂ ਲਾਉਣ ਲੱਗਾਂਗੇ, ਕਿਤੋਂ ਲੈਸ ਦੀ ਕਟਿੰਗ ਨਹੀਂ ਕਰਦੇ। ਫਿਰ ਇੱਥੋਂ ਲਾ ਕੇ ਅਸੀਂ ਇੱਧਰ ਜਾਵਾਂਗੇ, ਸਾਰੇ ਘੇਰੇ ਤੇ ਲਾਵਾਂਗੇ। ਇਹ ਆਪਾਂ ਮੂਹਰਲੇ ਘੇਰੇ ਯਾਰ ਬਾਹਾਂ ਤੇ ਲਾਉਣੀ ਹੈ। ਆ ਦੇਖੋ, ਪਹਿਲਾਂ ਜਿਹੜਾ ਹੈਗਾ ਆਪਾਂ ਨੇ ਇਹ ਜਿਹੜੇ ਟੱਕ ਲਾ ਲਏ ਸੀਗੇ, ਜਿੱਥੋਂ ਜਿੱਥੋਂ ਆਪਣੇ ਘੇਰੇ ਮੋੜਨੇ ਆ ਹਨਾ, ਟੱਕ ਲਾ ਲਏ। ਇੱਥੋਂ ਆਪਾਂ ਟੱਕਾਂ ਤੋਂ ਰੱਖ ਕੇ ਪਹਿਲਾਂ ਜਿਹੜੀ ਹੈਗੀ ਸਿੱਧੀ ਲਾਈਨ ਮਾਰਕ ਕਰਾਂਗੇ ਆਪਾਂ। ਇਸ ਤਰ੍ਹਾਂ ਰੱਖ ਕੇ ਤੁਸੀਂ ਜਿਹੜੀ ਹੈਗੀ ਲਾਈਨ ਮਾਰਕ ਕਰ ਸਕਦੇ ਹੋ। ਦੇਖੋ, ਚਾਕ ਦੀ ਸਕੇਲ ਦੀ ਮਦਦ ਨਾਲ ਹਨਾ, ਚਾਕ ਨਾਲ ਇਸ ਤਰ੍ਹਾਂ ਜਿਹੜੀ ਹੈਗੀ ਲਾਈਨ ਮਾਰ ਲਓ। ਆਹ ਦੇਖੋ, ਲਾਈਨ ਆਪਾਂ ਮਾਰ ਲਈ। ਉਸ ਤੋਂ ਬਾਅਦ ਆਪਾਂ ਘੇਰਿਆਂ ਦਾ ਨਿਸ਼ਾਨ ਲਾਵਾਂਗੇ ਇੱਥੋਂ। ਆਪਣੇ ਘੇਰੇ ਹੈਗੇ ਨੇ ਅਠਾਰਾਂ ਇੰਚ ਦਾ ਘੇਰਾ ਹੈਗਾ ਉਹਨਾਂ ਦਾ ਤਿਆਰ ਕਰਨਾ। ਇਹ ਦੇਖੋ, ਇਹ ਹੈਗਾ ਜੀ ਇੱਕੀ ਇੰਚ ਦਾ ਜਿਹੜਾ ਹੈਗਾ। ਦੇਖੋ, ਇੱਥੋਂ ਗਿਣ ਲਾਂਗੇ ਵੀ ਕਿੰਨੇ ਇੰਚ ਵੱਧ ਹੈ, ਇੱਕ ਦੋ ਤਿੰਨ ਇੰਚ ਵੱਧ ਹੈ। ਡੇਢ ਡੇਢ ਹੈਗਾ ਆਪਾਂ ਜਿਹੜਾ ਦੋਨੇ ਪਾਸੇ ਲਾ ਦਾਂਗੇ। ਦੇਖੋ, ਇੱਥੇ ਨਿਸ਼ਾਨ ਡੇਢ ਇੰਚ ਦਾ ਆਪਾਂ ਇੱਧਰ ਲਾ ਲਾਂਗੇ। ਇਹ ਦੇਖੋ, ਇਹ ਆਪਣੇ ਘੇਰੇ ਦਾ ਨਿਸ਼ਾਨ ਹੋ ਗਿਆ। ਆ ਦੇਖੋ, ਆਪਣੇ ਜਿਹੜੇ ਉੱਪਰੋਂ ਕਮੀਜ਼ ਦੀ ਸਿਲਾਈ ਕੀਤੀ ਹੋਈ ਹੈ ਆਪਣੀ, ਜਿੱਥੋਂ ਆਪਾਂ ਨੇ ਚਾਕ ਮੋੜਨਾ ਆ ਹਨਾ, ਉੱਥੋਂ ਆਪਾਂ ਫੇਰ ਜਿੱਥੇ ਤੱਕ ਆਪਣਾ ਚਾਕ ਮੋੜਨਾ, ਦੇਖੋ ਇੱਥੇ ਤੱਕ ਆਪਾਂ ਫੇਰ ਇਹ ਜਿਹੜਾ ਆਪਾਂ ਨੇ ਨਿਸ਼ਾਨ ਲਾਇਆ, ਇਹ ਤੋਂ ਸਕੇਲ ਧਰ ਕੇ ਦੇਖੋ ਫੇਰ ਫੇਰ ਆਪਾਂ ਇੱਥੇ ਨਿਸ਼ਾਨ ਲਾ ਲਾਂਗੇ। ਚੌਰਸ ਜਿਹੜਾ ਹੈਗਾ ਬਿਲਕੁਲ ਆਪਾਂ ਘੇਰੇ ਦਾ ਨਿਸ਼ਾਨ ਲਾ ਦਾਂਗੇ। ਇੱਧਰੋਂ ਵੀ ਆਪਾਂ ਇਸ ਤਰੀਕੇ ਨਾਲ ਹੀ ਲਾਵਾਂਗੇ। ਆ ਦੇਖੋ, ਆਪਾਂ ਨੇ ਜਿਹੜਾ ਦੇਖੋ ਇੱਥੋਂ ਰੱਖ ਕੇ ਮੈਂ ਨੇੜੇ ਕੈਮਰਾ ਕਰਕੇ ਦਿਖਾਉਣੀ, ਦੇਖੋ ਲਾਈਨ ਦਿਖਦੀ ਹੋਊ ਜਿੱਥੋਂ ਆਪਾਂ ਨੇ ਚਾਕ ਮੋੜਨਾ, ਇੱਥੋਂ ਲੈ ਕੇ ਆਪਾਂ ਨੇ ਇਸ ਤਰੀਕੇ ਨਾਲ ਸਾਰੇ ਜਿਹੜੇ ਹੈਗੇ ਲਾਈਨ ਮਾਰ ਲਈ ਆਪਾਂ ਸਕੇਲ ਦੀ ਮਦਦ ਨਾਲ। ਹੁਣ ਆਪਾਂ ਨੇ ਕੀ ਕਰਨਾ ਆ, ਦੇਖੋ ਬਾਹਾਂ ਵਗੈਰਾ ਉੱਪਰੋਂ ਆਪਾਂ ਨੇ ਸਾਰਾ ਕਮੀਜ਼ ਤਿਆਰ ਕਰ ਲਿਆ। ਆ ਦੇਖੋ, ਬਾਹਾਂ ਤੇ ਵੀ ਆਪਾਂ ਨੇ ਜਿਹੜੀ ਹੈਗੀ ਲੈਸ ਲਾਈ ਹੈ। ਆ ਦੇਖੋ, ਇਸ ਤਰ੍ਹਾਂ ਗੁੰਮ ਲੈਸ ਲਾਈ ਹੈ, ਇਸ ਤਰ੍ਹਾਂ ਹੀ ਆਪਾਂ ਘੇਰੇ ਤੇ ਲਾਉਣੀ ਹੈ। ਉੱਪਰੋਂ ਆਪਣਾ ਤਿਆਰ ਹੋ ਗਿਆ ਫਿਟਿੰਗ। ਹੁਣ ਆਪਾਂ ਜਿਹੜਾ ਹੈਗਾ ਇੱਥੋਂ ਲੈਸ ਲਾਉਣੀ ਸਟਾਰਟ ਕਰਾਂਗੇ ਜੀ ਇੱਥੋਂ। ਆ ਦੇਖੋ, ਜਿਹੜਾ ਹੈਗਾ ਇੱਥੋਂ ਆਪਾਂ ਲੈਸ ਲਾਉਣੀ ਸਟਾਰਟ ਕਰਾਂਗੇ ਇੱਥੇ ਤੱਕ। ਇੱਥੋਂ ਆਪਾਂ ਕੁਛ ਨਹੀਂ ਕੱਟਣੀ, ਆਪਾਂ ਇਸ ਤਰ੍ਹਾਂ ਹੀ ਮੋੜ ਲਾਂਗੇ। ਇਹ ਸਾਰੇ ਚਾਰ ਚੁਫੇਰੇ ਲੈਸ ਲਾਉਣੀ ਤੁਹਾਨੂੰ ਦੱਸਾਂਗੇ। ਇਹ ਆਪਣੀ ਜਿਹੜੀ ਹੈਗੀ ਲੈਸ ਹੈਗੀ ਹੈ ਜੀ, ਦੇਖੋ ਇਹ ਵਾਲੀ ਚਿੱਟੇ ਰੰਗ ਦੀ, ਇਹ ਵਾਲੀ ਲੈਸ ਲਾਉਣੀ ਹੈ।
ਆਹ ਦੇਖੋ ਜੀ, ਇਹ ਆਪਣੀ ਲਾਈਨ ਮਾਰੀ ਹੋਈ ਹੈ, ਹਨਾ। ਦੇਖੋ, ਆਪਾਂ ਨੇ ਇੱਥੇ ਲੈਸ ਇਸ ਤਰ੍ਹਾਂ ਰੱਖਣੀ ਹੈ, ਪੁੱਠਾ ਪਾਸਾ ਰੱਖਣਾ ਲੈਸ ਦਾ। ਦੇਖੋ, ਇਹ ਵਾਲਾ ਸਿੱਧਾ ਪਾਸਾ ਹੈਗਾ ਆ, ਇਹ ਪੁੱਠਾ ਪਾਸਾ ਹੈ, ਕਿਉਂਕਿ ਪਲਟ ਕੇ ਨੇ ਚਾਕ ਦੇ ਇੱਧਰਲੇ ਪਾਸੇ ਜਾਣਾ ਜਦੋਂ ਸਿੱਧੀ ਹੋ ਜੂਗੀ। ਆਹ ਦੇਖੋ, ਹੁਣ ਆਪਾਂ ਚਾਕ ਤੋਂ ਜਿਹੜਾ ਥੋੜ੍ਹਾ ਜਿਹਾ ਦੋ ਇੰਚ ਡੇਢ ਇੰਚ ਉੱਪਰੋਂ ਹੀ ਸਟਾਰਟ ਕਰਾਂਗੇ। ਇੱਥੋਂ ਇਹਨੂੰ ਇਸ ਤਰ੍ਹਾਂ ਜਿਹੜਾ ਹੈਗਾ ਫੋਲਡ ਕਰਾਂਗੇ। ਪਹਿਲਾਂ ਤੁਸੀਂ ਪਹਿਲਾਂ ਵੀ ਫੋਲਡ ਕਰਕੇ ਰੱਖ ਸਕਦੇ ਹੋ ਕੱਚੀ ਸਿਉਣ ਲਾ ਕੇ। ਆਪਾਂ ਨਾਲ ਦੀ ਨਾਲ ਹੀ ਜਿਹੜਾ ਹੈਗਾ ਫੋਲਡ ਕਰਾਂਗੇ। ਇਹ ਤੁਸੀਂ ਇੱਕ ਪੈਰ ਦੀ ਮਦਦ ਨਾਲ ਵੀ ਲਾ ਸਕਦੇ ਹੋ ਤੇ ਦੋ ਪੈਰਾਂ ਨਾਲ ਵੀ ਲਾ ਸਕਦੇ ਹੋ। ਆਹ ਦੇਖੋ ਜੀ, ਆਪਾਂ ਨੇ ਉੱਪਰੋਂ ਰੱਖ ਲਈ। ਹੁਣ ਆਪਾਂ ਦੇਖੋ ਇਹ ਚਾਕ ਆ ਗਿਆ, ਚਾਕ ਦੇ ਦੇਖੋ ਇੱਥੇ ਆਪਣਾ ਚਾਕ ਮੁੜਨਾ, ਚਾਕ ਦੇ ਬਿਲਕੁਲ ਬਰਾਬਰ ਕਰਕੇ ਆਪਾਂ ਇਹਨੂੰ ਨਾਲ ਦੀ ਨਾਲ ਕੱਪੜੇ ਨੂੰ ਫੋਲਡ ਕਰਦੇ ਜਾਵਾਂਗੇ, ਨਾਲ ਦੀ ਨਾਲ ਜਿਹੜੀ ਹੈਗੀ ਆਪਾਂ ਲੈਸ ਲਾਉਂਦੇ ਜਾਵਾਂਗੇ। ਹੁਣ ਜਿਹੜਾ ਆਪਣਾ ਇਹ ਨਿਸ਼ਾਨ ਲੱਗਿਆ ਹੋਇਆ, ਨਿਸ਼ਾਨ ਲਾਇਆ ਹੋਇਆ ਸਿੱਧਾ, ਦੇਖੋ ਇਹ ਵਾਲਾ ਇਹਦੇ ਉੱਤੇ ਧਰ ਧਰ ਕੇ ਹੀ ਜਿਹੜੀ ਹੈਗੀ ਲੈਸ ਲਾਵਾਂਗੇ ਆਪਾਂ। ਉੱਤੇ ਇਸ ਤਰ੍ਹਾਂ ਰੱਖ ਲਿਆ ਕਰਾਂਗੇ, ਉੱਪਰੋਂ ਜਿਹੜਾ ਹੈਗਾ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਰੱਖ ਲਓ। ਇਸ ਤਰ੍ਹਾਂ ਸਿਉਣ ਲਾਉਂਦੇ ਜਾਵਾਂਗੇ। ਮੈਂ ਲਾ ਕੇ ਥੋੜ੍ਹੀ ਜਿਹੀ ਫਿਰ ਤੁਹਾਨੂੰ ਦਿਖਾਉਣੀ ਆ ਵੀ ਆਪਣੀ ਲੈਸ ਕਿਸ ਤਰ੍ਹਾਂ ਲੱਗ ਰਹੀ ਹੈ। ਆਹ ਦੇਖੋ ਜੀ, ਇਸ ਤਰ੍ਹਾਂ ਜਿਹੜੀ ਹੈਗੀ ਦੇਖੋ ਕਿੰਨੀ ਵਧੀਆ ਫਿਨਿਸ਼ਿੰਗ ਨਾਲ ਜਿਹੜੀ ਹੈਗੀ ਆਪਣੀ ਲੈਸ ਲੱਗਦੀ ਹੈ। ਇਸ ਤਰ੍ਹਾਂ ਪਲਟ ਕੇ ਨੇ ਚਾਕ ਨੇ, ਇਹ ਚਾਕ ਨੇ ਅੰਦਰਲੇ ਪਾਸੇ ਆਪਾਂ ਤਰਪਾਈ ਕਰ ਦਾਂਗੇ ਇਹਨੂੰ ਮੋੜ ਕੇ, ਲੈਸ ਇਸ ਤਰ੍ਹਾਂ ਬਾਹਰਲੇ ਪਾਸੇ ਆ ਜੂਗੀ। ਦੇਖੋ, ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ। ਹੁਣ ਤੁਸੀਂ ਸਾਰਾ ਧਿਆਨ ਨਾਲ ਦੇਖਿਓ ਵੀ ਇੱਥੋਂ ਤੁਸੀਂ ਕਿੱਦਾਂ ਮੋੜਨਾ ਹੈਗਾ। ਆਪਾਂ ਸਾਰੀ ਜਿਹੜੀ ਹੈਗੀ ਲਾ ਲਈਏ। ਆਹ ਦੇਖੋ ਜੀ, ਹੁਣ ਆਪਣਾ ਜਿਹੜਾ ਹੈਗਾ ਇਹ ਵਾਲਾ ਬਿਲਕੁਲ ਖੂੰਜਾ ਆ ਗਿਆ, ਕੋਰਨਰ ਆ ਗਿਆ ਆਪਣਾ। ਹੁਣ ਆਪਾਂ ਇੱਥੇ ਤੱਕ ਲੈਸ ਨੂੰ ਰੱਖਾਂਗੇ। ਦੇਖੋ, ਕੱਪੜੇ ਨੂੰ ਇੱਥੋਂ ਫੋਲਡ ਕਰਾਂਗੇ। ਜਦੋਂ ਆਪਣਾ ਖੂੰਜਾ ਆ ਗਿਆ, ਖੂੰਜੇ ਤੋਂ ਖੂੰਜੇ ਤੱਕ ਲੈਸ ਲਾ ਕੇ ਆਪਾਂ ਲੈਸ ਕੱਢ ਦਾਂਗੇ, ਸਿਲਾਈ ਜਿਹੜੀ ਹੈਗੀ ਸਿੱਧੀ ਲਾਵਾਂਗੇ। ਆਹ ਦੇਖੋ, ਇਹ ਬਿਲਕੁਲ ਖੂੰਜੇ ਤੱਕ ਇਸ ਤਰ੍ਹਾਂ ਲੈਸ ਲਾਵਾਂਗੇ। ਦੇਖੋ, ਆਪਾਂ ਨੇ ਇੱਥੋਂ ਲੈਸ ਜਿਹੜੀ ਹੈਗੀ ਕੱਢ ਦੇਣੀ ਹੈ। ਲੈਸ ਆਪਾਂ ਨੇ ਕੱਢਤੀ, ਸਿਲਾਈ ਆਪਾਂ ਇਹਨੂੰ ਸਾਰੀ ਧੁਰ ਤੱਕ ਲਾਵਾਂਗੇ। ਆਪਾਂ ਨੇ ਖੂੰਜੇ ਤੇ ਆ ਗਈ ਇਹ ਲੈ ਸਿਉਣ, ਆਪਾਂ ਨੇ ਧੁਰ ਤੱਕ ਲਾਤੀ। ਹੁਣ ਆਪਾਂ ਇੱਥੋਂ ਕਿਵੇਂ ਮੋੜਨਾ? ਇਹ ਜਿਹੜਾ ਆਪਾਂ ਚਾਕ ਲਾ ਕੇ ਲਿਆਏ, ਇਹਨੂੰ ਆਪਾਂ ਪਲਟ ਕੇ ਇਸ ਤਰ੍ਹਾਂ ਕਰ ਦਾਂਗੇ। ਦੇਖੋ, ਇਸ ਤਰ੍ਹਾਂ ਕਰ ਲਿਆ। ਹੁਣ ਆਪਾਂ ਲਾਈਨ ਦੇ ਬਰਾਬਰ ਬਰਾਬਰ ਜਿਹੜੀ ਹੈਗੀ ਇਹ ਲੈਸ ਲਾਉਂਦੇ ਜਾਵਾਂਗੇ। ਇੱਥੋਂ ਆਪਾਂ ਇਸ ਤਰ੍ਹਾਂ ਹੀ ਮੋੜ ਕੇ ਦੇਖੋ ਇਸ ਤਰ੍ਹਾਂ ਲਾਵਾਂਗੇ।
ਐ ਸਿਲਾਈ ਲਾਵਾਂਗੇ। ਇਸ ਤਰ੍ਹਾਂ ਲੱਗ ਜਾਂਦੀ ਹੈ ਇਹ ਵਾਲੀ ਲੈਸ, ਇਸ ਤਰ੍ਹਾਂ ਜਿਹੜੀ ਹੈਗੀ ਦੇਖੋ ਲੱਗ ਕੇ ਤਿਆਰ ਹੋ ਜੂ ਇਸ ਤਰ੍ਹਾਂ। ਹੁਣ ਆਪਾਂ ਇੱਥੋਂ ਕਿਵੇਂ ਮੋੜਨੀ ਹੈ ਇਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਸਾਰੇ ਆਪਾਂ ਲਾਵਾਂਗੇ। ਆਹ ਦੇਖੋ ਇਸ ਤਰ੍ਹਾਂ ਵਿੱਚ ਰੱਖ ਰੱਖ ਕੇ ਇੱਥੇ ਤੱਕ, ਜਿੱਥੇ ਤੱਕ ਆਪਣੀ ਲਾਈਨ ਆ ਗਈ ਘੇਰੇ ਦੀ, ਦੇਖੋ ਇੱਥੇ ਤੱਕ ਆਪਾਂ ਲਾ ਲਾਂਗੇ। ਦੇਖੋ ਇੱਥੇ ਲਾਤੀ ਆਪਾਂ ਨੇ। ਹੁਣ ਆਪਾਂ ਲਾਈਸ ਨੂੰ ਜਿਹੜਾ ਹੈਗਾ ਲੈਸ ਨੂੰ ਬਾਹਰ ਕੱਢ ਦਾਂਗੇ। ਦੇਖੋ ਇਹ ਸਿਉਣ ਫੇਰ ਆਪਾਂ ਨੇ ਧੁਰ ਤੱਕ ਲਾਉਣੀ ਹੈ, ਇਸ ਤਰ੍ਹਾਂ ਲਾਉਣੀ ਹੈ ਜੀ। ਲੈਸ ਬਾਹਰ ਕੱਢਤੀ, ਲੈਸ ਨੂੰ ਆਪਾਂ ਫੇਰ ਇੱਥੋਂ ਐਂ ਘੁਮਾ ਲਾਂਗੇ, ਆਪਾਂ ਨੂੰ ਕੱਟਣ ਦੀ ਲੋੜ ਨਹੀਂ ਹੈਗੀ ਲੈਸ ਨੂੰ। ਹੁਣ ਆਪਾਂ ਇਹਨੂੰ ਬਾਹਰ ਕੱਢ ਲੈਂਦੇ ਹਾਂ ਕੱਟ ਕੇ। ਆਹ ਦੇਖੋ ਘੇਰੇ ਨੂੰ ਆਪਾਂ ਫੇਰ ਇਸ ਤਰ੍ਹਾਂ ਕਰਾਂਗੇ, ਦੇਖੋ ਪਲਟਾ ਦਾਂਗੇ, ਇਸ ਤਰ੍ਹਾਂ ਸਿੱਧਾ ਕਰ ਦਾਂਗੇ। ਸਿੱਧਾ ਕਰਕੇ ਫੇਰ ਲੈਸ ਇਸ ਤਰ੍ਹਾਂ ਰੱਖਣੀ ਹੈ। ਦੇਖੋ ਲੈਸ ਇਸ ਤਰ੍ਹਾਂ ਰੱਖ ਲਾਂਗੇ, ਫਿਰ ਇਹਨੂੰ ਆਪਾਂ ਫੇਰ ਫੋਲਡ ਕਰ ਲਾਂਗੇ ਜਿੱਦਾਂ ਆਪਾਂ ਘੇਰਾ ਫੋਲਡ ਕਰਦੇ ਹਾਂ। ਆਹ ਦੇਖੋ ਇਸ ਤਰ੍ਹਾਂ ਰੱਖ ਕੇ ਆਪਾਂ ਇੱਥੋਂ ਫੇਰ ਇੱਥੇ ਤੱਕ ਜਿਹੜੀ ਹੈਗੀ ਇਹ ਸਿਲਾਈ ਕੰਪਲੀਟ ਕਰ ਲਾਂਗੇ ਜੀ। ਦੇਖੋ ਖੂੰਜਾ ਵੀ ਬਹੁਤ ਜ਼ਿਆਦਾ ਸੋਹਣਾ ਨਿਕਲਦਾ ਜੀ, ਕੋਈ ਵਲ ਵਗੈਰਾ ਨਹੀਂ ਪੈਂਦਾ। ਵੀਡੀਓ ਨੂੰ ਜਿਹੜਾ ਹੈਗਾ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਜਿਹੜੀਆਂ ਮੇਰੀਆਂ ਭੈਣਾਂ ਹਨਾ ਸਿਲਾਈ ਕਰਦੀਆਂ ਨੇ ਘਰੇ, ਜਿਹੜਾ ਹੈਗਾ ਉਹ ਆਸਾਨ ਤਰੀਕੇ ਨਾਲ ਇਹ ਵਾਲੀਆਂ ਲੈਸਾਂ ਲਾ ਕੇ ਸੂਟ ਤਿਆਰ ਕਰ ਸਕਣ। ਦੇਖੋ ਕਿੰਨੀ ਸੋਹਣੀ ਸਫਾਈ ਦੇ ਨਾਲ ਖੂੰਜਾ ਨਿਕਲਿਆ ਤੇ ਲੈਸ ਲੱਗੀ ਹੈ ਜੀ।
ਦੇਖੋ ਜੀ ਆਪਣੀ ਸਾਰੀ ਲੈਸ ਲੱਗ ਗਈ। ਦੇਖੋ ਚਾਕ ਤੋਂ ਜਿਹੜੀ ਹੈਗੀ ਉੱਪਰ ਤੱਕ ਲਿਜਾ ਕੇ ਤੁਸੀਂ ਛੱਡਣੀ ਹੈ। ਹੁਣ ਆਪਾਂ ਇੱਥੋਂ ਜਿਹੜੀ ਹੈਗੀ ਲੈਸ ਕਟਿੰਗ ਕਰ ਦਾਂਗੇ। ਦੇਖੋ ਸਾਰੀ ਜਿਹੜੀ ਆਪਣੀ ਲੈਸ ਲੱਗ ਕੇ ਤਿਆਰ ਹੋ ਗਈ, ਚਾਰ ਚੁਫੇਰੇ ਲੈਸ ਲੱਗ ਗਈ। ਹੁਣ ਇੱਥੋਂ ਤੁਸੀਂ ਇਹਨੂੰ ਕੱਚਾ ਵੀ ਕਰ ਸਕਦੇ ਹੋ, ਉੱਪਰ ਦੀ ਜਿਹੜੀ ਹੈਗੀ ਇੱਕ ਇੱਕ ਸਿਲਾਈ ਵੀ ਲਾ ਸਕਦੇ ਹੋ। ਨਹੀਂ ਵੈਸੇ ਅਸੀਂ ਇਸ ਤਰ੍ਹਾਂ ਹੀ ਜਿਹੜੀ ਹੈਗੀ ਤਰਪਾਈ ਕਰਾਂਗੇ। ਦੇਖੋ ਬਹੁਤ ਜ਼ਿਆਦਾ ਸੋਹਣੀ ਲੱਗੀ ਹੈ ਲੈਸ, ਬਹੁਤ ਜ਼ਿਆਦਾ ਵਧੀਆ ਲੱਗ ਕੇ ਜਿਹੜੀ ਹੈਗੀ ਤਿਆਰ ਹੋਈ ਹੈ। ਪਲੇਨ ਰੰਗ ਦਾ ਜਿਹੜਾ ਹੈਗਾ ਇਹ ਸੂਟ ਹੈਗਾ ਜੀ। ਲਓ ਜੀ ਇਹ ਵਾਲਾ ਦੇਖੋ ਆਪਣਾ ਹੋ ਗਿਆ ਬਣ ਕੇ ਤਿਆਰ ਸੂਟ। ਦੇਖੋ ਬਣਿਆ ਹੋਇਆ ਕਿੰਨਾ ਵਧੀਆ ਲੱਗਦਾ, ਤੁਹਾਨੂੰ ਦਿਖਾਉਣੇ ਆ। ਆ ਦੇਖੋ ਇਸ ਤਰ੍ਹਾਂ ਜਿਹੜਾ ਹੈਗਾ, ਦੇਖੋ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਜਿੱਦਾਂ ਤੁਸੀਂ ਜਿੱਦਾਂ ਮਰਜ਼ੀ ਹੈ ਨਾ ਸਿੰਪਲ ਜਿਹੇ ਸੂਟਾਂ ਨੂੰ ਇਦਾਂ ਜਿਹੜਾ ਹੈਗਾ ਤਿਆਰ ਕਰ ਸਕਦੇ ਹੋ। ਨਾਲ ਹੀ ਆਪਾਂ ਨੇ ਜਿਹੜੀ ਹੈਗੀ ਬਾਹਾਂ ਤੇ ਵੀ ਇਹ ਵਾਲੀ ਲੈਸ ਦਾ ਦਿੱਤਾ ਟੱਚ। ਬਾਕੀ ਜਿਹੜਾ ਹੈਗਾ ਸਿੰਪਲ ਹੈਗਾ ਜੀ ਸਾਰਾ, ਬਾਕੀ ਸਿੰਪਲ ਹੈਗਾ। ਤੁਸੀਂ ਬਾਹਾਂ ਤੇ ਵੀ ਲਗਾ ਸਕਦੇ ਹੋ, ਗਲੇ ਤੇ ਵੀ ਲਗਾ ਸਕਦੇ ਹੋ ਹਨਾ, ਤੇ ਜਿੱਦਾਂ ਮੂਹਰੀ ਤੇ ਵੀ ਲਵਾ ਸਕਦੇ ਹੋ, ਉਹ ਆਪਣੀ ਆਪਣੀ ਪਸੰਦ ਹੈ। ਦੇਖੋ ਬਹੁਤ ਜ਼ਿਆਦਾ ਸੋਹਣਾ ਘੇਰਾ ਜਿਹੜਾ ਹੈਗਾ ਬਣ ਕੇ ਤਿਆਰ ਹੋਇਆ ਆਪਣਾ।
ਬਹੁਤ ਜ਼ਿਆਦਾ ਵਧੀਆ ਲੱਗਦਾ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਆਪਣੀ ਇੰਸਟਾਗ੍ਰਾਮ ਆਈਡੀ ਹੈ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।